ਬਾਈ ਹਤੇਸ਼ ਅਰੋੜਾ ਸਾਹਿਬ, ਮਗਰ ਸਮਾਉ ਵਾਲਾ ਸੱਤੀ ਵੀ ਖੜਾ ਹੈ। ਵਾਹ ਵੀ ਵਾਹ, ਰੌਣਕ।
ਇਹ ਚੱਲ ਰਿਹਾ ਬਾਈ ਅੱਜ ਪਿੰਡ ਫਰਵਾਈ ਬਾਈ ਸਾਡੇ ਸਿੱਧੂ ਦੇ ਪਿੰਡ ਤੇ ਵੀਡੀਓ ਬਣਾ ਰਹੇ ਨੇ ਸਾਡੇ ਵੀਰ ਜੌਂਟੀ ਢਿੱਲੋਂ ਜੀ।
ਤੇ ਕਿੰਨੀ ਕਿੰਨੀ ਤਰੀਕ ਨੂੰ ਗਾਣਾ ਆ ਰਿਹਾ ਬਾਈ ਜੀ? ਤੁਹਾਡੀ ਨੌਲੇਜ ਹੈਗੀ ਇਹ ਗੱਲ?
ਇਹ ਗਾਣਾ ਤਕਰੀਬਨ ਤਕਰੀਬਨ ਪੱਚੀ ਤਰੀਕ ਦੇ ਗੇੜ ਚ ਆਜੂ, ਆਪਣੇ ਟੂਰਨਾਮੈਂਟ ਤੋਂ ਪਹਿਲਾਂ ਪਹਿਲਾਂ ਬਰਨਾਲੇ
ਹਾਂ, ਬੜੇ ਟੂਰਨਾਮੈਂਟ ਬਾਰੇ ਵੀ ਜਾ ਹੁਣ ਚੱਲਣਾ ਪਾਈ ਦਿਓ।
ਅਠਾਈ ਜਨਵਰੀ ਨੂੰ ਕਬੱਡੀ ਕੱਪ ਹੋਣ ਜਾ ਰਿਹਾ, ਵਿਸ਼ਾਲ ਕਬੱਡੀ ਕੱਪ ਜਿਹ ਚ ਬਾਈ ਹੁਣੀ ਸਾਰੇ ਪਹੁੰਚ ਰਹੇ ਨੇ, ਵੱਡੇ ਵੱਡੇ ਕਬੱਡੀ ਦੇ ਪਲੇਅਰ, ਵੱਡੇ ਵੱਡੇ ਸਿੰਗਰ, ਕਲਾਕਾਰ, ਅਦਾਕਾਰ, ਜੌਂਟੀ ਢਿੱਲੋਂ ਹੋਣੀ ਸਾਰੇ ਆ ਰਹੇ ਨੇ।
ਵਾਹ ਬਈ ਵਾਹ।
ਟੌਪ ਤੇ ਟੌਪ ਦੀਆਂ ਚਾਰ ਟੀਮਾਂ, ਮਾਝਾ, ਮਾਲਵਾ, ਦੁਆਬਾ ਤੇ ਇੱਕ ਟੀਮ
ਹਰਿਆਣਾ। ਚਲੋ ਬਾਈ, ਦੇਖੋ ਜੀ, ਸ਼ੂਟ ਤੁਹਾਨੂੰ ਦਿਖਾ ਰਹੇ ਹਾਂ ਅੱਜ ਦਾ। ਸੌਰੀ ਭਾਜੀ। ਤੇ ਆਹ ਦੇਖੋ ਸਕੂਲ ਦੇ ਵਿੱਚ ਲੱਗੀਆਂ ਰੌਣਕਾਂ। ਵਾਹ ਵੀ ਵਾਹ, ਪੂਰਾ ਮਾਹੌਲ ਘੈਂਟ ਬਣਿਆ ਹੋਇਆ। ਉਧਰ ਜੱਟ ਬਾਬੇ ਬਾਂਦਰਾਂ ਤੋਂ ਵੀ ਟੀਮ ਪਹੁੰਚੀ ਹੋਈ ਆ। ਵਾਹ ਵੀ ਵਾਹ।
ਫਰੇਮ ਦਿਖਾਓ, ਫਰੇਮ ਦਿਖਾਓ, ਫਰੇਮ ਦਿਖਾਓ।
ਦਿਖਾਓ ਭਾਈ ਅਰੋੜਾ ਸਾਹਿਬ ਨੂੰ ਫਰੇਮ।
ਆਪ ਗੁਲਾਬੀ ਮਾਰਤੇ ਹੈ, ਗੁਲਾਬੀ, ਗੁਲਾਬੀ ਮਾਰਤੇ ਹੋ।
ਸਾਨੂੰ ਫਰੇਮ ਦਿਖਾਓ। ਅਸੀਂ ਬਾਈ ਇਧਰ ਬਲੌਗ ਸ਼ੂਟ ਬਿਲਕੁਲ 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 ਬਿਲਕੁਲ।
ਗੁਲਾਬੀ ਮਾਰਤੇ ਆਪ।
ਸੌਰੀ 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 ਵੀਰੇ। ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ ਇਹ ਗੱਲ ਜੱਗੂ ਤੇ ਢੁਕਦੀ ਆ ਵੀਰੇ, ਤਾਂ ਕਰਕੇ ਜੱਗੂ ਨੂੰ ਵੀਡੀਓ ਦੇ ਵਿੱਚ ਲਿਆ ਗਿਆ। ਤੇ ਹਰਫ ਚੀਮਾ ਜੀ ਤੇ ਗੁਲਾਬ ਸਿੱਧੂ ਬਾਈ ਨੇ ਦੋਨਾਂ ਰਲ ਕੇ ਗਾਣਾ ਗਾਇਆ ਹੋਇਆ। ਜੱਗੂ ਬਾਈ ਨੂੰ ਥੋੜਾ ਨਰਵਸ ਹੋ ਰਿਹਾ ਕਿਉਂਕਿ ਪਹਿਲੀ ਵਾਰ ਗਾਣੇ ਦੇ ਵਿੱਚ ਆ ਰਿਹਾ। ਬਾਈ ਜਿਹੜਾ ਤੁਹਾਡਾ ਐਕਸ਼ਨ ਆ ਜੱਗੂ, ਜਿਹੜਾ ਤੁਹਾਡਾ ਐਕਸ਼ਨ ਆ ਉਹ ਮਾਰਿਓ, ਜਿਹੜਾ ਜੱਫਾ ਲਾ ਕੇ। ਵਾਹ।
ਇਹ ਅਸੀਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ ਗਾਣੇ ਦੀ, ਤੇ ਅਸੀਂ ਗਾਣਾ ਨਹੀਂ ਦਿਖਾ ਸਕਦੇ ਕਿਉਂਕਿ ਕਾਪੀਰਾਈਟ ਆ ਸਕਦਾ ਹਨਾ, ਤਾਂ ਕਰਕੇ ਗਾਣਾ ਥੋੜ੍ਹੇ ਦਿਨਾਂ ਵਿੱਚ ਤੁਹਾਡੇ ਸਾਹਮਣੇ ਪੇਸ਼ ਹੋਊਗਾ। ਤੇ ਬਾਈ ਗੁਲਾਬ ਸਿੱਧੂ ਨੇ ਗਾਇਆ ਤੇ ਹਰਫ ਚੀਮੇ ਵੀਰੇ ਦੋਨਾਂ ਨੇ ਰਲ ਕੇ ਗਾਇਆ, ਤੇ ਬਰਨਾਲਾ ਕਬੱਡੀ ਕੱਪ ਲਈ ਇਹ ਗਾਣਾ ਬਣਾਇਆ ਗਿਆ, ਤੇ ਥੋੜ੍ਹੇ ਦਿਨਾਂ ਤੱਕ ਤੁਹਾਡੇ 'ਚ ਇਹ ਗਾਣਾ ਹਾਜ਼ਰ ਹੋ ਜਾਣਾ। ਤੇ ਦੇਖੋ ਜੱਗੂ ਬਾਈ ਦਾ ਸਰੀਰ ਪੂਰਾ ਪੰਪ ਕਰਿਆ ਪਿਆ, ਤੇ ਗੁਲਾਬ ਬਾਈ ਤੇ ਹਰਫ ਬਾਈ ਜਿਵੇਂ ਤੁਹਾਨੂੰ ਪਤਾ ਅਕਸਰ ਇਹ ਚੌੜ ਕਰਦੇ ਹੀ ਰਹਿੰਦੇ ਆ ਹਰ ਵੇਲੇ। ਬਹੁਤ ਮਜ਼ਾਕ ਕੀਤਾ ਇਹ ਸ਼ੂਟ।
ਐ ਘੇਰੀ 'ਚ ਖੜੇ ਸੀ ਜਮੀ ਆ ਬਾਈ ਵਰਗਾ ਪਤਲਾ ਜਿਹਾ ਰੇਡਰ, ਨਵਾਂ ਰੇਡਰ ਜੀ, ਉਹ ਫਰੰਦੀਪੁਰੀ ਉਹਨਾਂ ਦੀ ਚੈਨ ਤੇ ਰੇਡ ਪਾਉਣ ਵਗ ਗਿਆ।
ਹਾਂ।
ਉਹ ਐ ਕਰਕੇ ਤੋਂ ਐ ਵਿਚਾਲੜੇ ਨੂੰ ਟੱਚ ਲਾਉਣ ਲੱਗਿਆ, ਪਿੱਛੋਂ ਫਰੰਦੀਪੁਰੀ ਨੇ ਸਾਰੇ ਜ਼ੋਰ ਨਾਲ ਉਹਦੀ ਢੂਹੀ ਥਾਪੜਾ ਮਾਰਿਆ, ਉਹ ਵਿਚਾਰਾ ਗਾਹੀਂ ਲੰਘ ਗਿਆ। ਉਦੋਂ ਐ ਰੈਫਰੀ ਨੇ ਰੇਡਰ ਨੂੰ ਦਿੱਤਾ ਨੰਬਰ ਵੀ ਡਬਲ ਉਹ ਦੇਖੀ ਐ ਵਿਚਾਲੇ ਜਾਂਦਾ, ਕਹਿੰਦਾ ਬਾਈ ਬਾਲੇ ਜ਼ੋਰ ਨਾਲ ਮਾਰਿਆ।
ਡਬਲ ਟੱਚ ਹੋ ਗਿਆ। ਹਿਮਾਲਿਆ ਪਰਬਤ।
ਮੈਂ ਕਿਹਾ।